ਹਾਂਜੀ, ਹੈਲੋ, sat Shree Akal ਸਾਰਿਆਂ ਨੂੰ ਜੀ। Sukh Vlogs Boparai ਤੇ ਤੁਹਾਡਾ ਸਵਾਗਤ ਹੈ ਜੀ। ਦੁਪਹਿਰ ਦਾ ਹੋ ਗਿਆ ਟਾਈਮ। ਜਿੱਥੋਂ ਮੈਂ ਵਲੌਗ the and ਕੀਤਾ ਸੀਗਾ, ਉੱਥੋਂ ਫਿਰ ਸਟਾਰਟਿੰਗ ਕਰ ਲਈ। 8 ਤਰੀਕ ਹੋ ਗਈ, ਦੁਪਹਿਰ ਦਾ ਹੋ ਗਿਆ ਟਾਈਮ। ਦੇਖੋ, ਅਸੀਂ ਬਣਾਵਾਂਗੇ ਸੇਵੀਆਂ ਤੇ ਉਹ ਘਿਓ ਪਾਤਾ ਸੀਗਾ, ਤੇ ਹੁਣ ਥੋੜ੍ਹਾ ਜਿਹਾ ਨਾ ਰੋਸਟ ਕਰਾਂਗੇ ਸੇਵੀਆਂ ਨੂੰ। ਤੇ ਬਹੁਤ ਦਿਨ ਹੋ ਗਏ ਸੀਗੇ ਬਣਾਈਆਂ ਨੂੰ, ਚਲੋ ਮੈਂ ਕਿਹਾ ਬਣਾਉਂਦੇ ਆਂ। ਇਹ ਤਾਂ ਜਿੱਦਾਂ ਇੰਨੀਆਂ ਪੋਲੀਆਂ ਬਰੀਕ ਨਾ, ਉੱਦਾਂ ਹੀ ਇਹ ਖੁਰ ਜਾਣੀਆਂ। ਤੇ ਨਾਲੇ ਆਪਾਂ ਦੁੱਧ ਪਾ ਦੇਣਾ, ਨਾਲੇ ਮਿੱਠਾ ਪਾ ਦੇਣਾ। ਤੇ ਬਣਾਉਣੀਆਂ ਬਹੁਤ ਆਸਾਨ ਆ। ਤਾਂ ਅੱਜ ਕੱਲ੍ਹ ਦਿਨਾਂ ਵਿੱਚ ਆਉਂਦੇ ਹੁੰਦੇ ਬਣਾਉਣ ਵੀਰ ਹੋਣੀ, ਤੇ ਆਏ ਨਹੀਂ ਵਿਚਾਰੇ ਉਹ ਐਤਕੀਂ। ਤੇ ਪਤਾ ਨਹੀਂ ਕੀ ਗੱਲ ਹੋ ਗਈ ਜਿਹੜਾ ਆਏ ਨਹੀਂ ਹੈਗੇ। ਤੇ ਨਾਲੇ ਆਪਾਂ ਦੁੱਧ ਪਾ ਦੇਣਾ ਇਹਦੇ। ਤੇ ਆਹ ਦੇਖੋ ਜੀ, ਇੱਕ ਤਾਂ ਪਾਣੀ ਵਾਲੀਆਂ ਸੇਵੀਆਂ ਹੁੰਦੀਆਂ, ਇੱਕ ਹੋਈਆਂ ਦੁੱਧ ਵਾਲੀਆਂ ਨਾ। ਤੇ ਆਪਣੀ ਮਰਜ਼ੀ, ਜਿੱਦਾਂ ਮਰਜ਼ੀ ਆਪਾਂ ਪਾ ਸਕਦੇ ਹਾਂ। ਤੇ ਲਓ ਜੀ, ਖੰਡ ਪਾਤੀ। ਤੇ ਹੁਣ ਆਪਾਂ ਦੁੱਧ ਬਾਅਦ ਚ ਫਿਰ ਇਹ 'ਚ ਹੋਰ ਪਾਵਾਂਗੇ। ਤੇ ਕੁਛ ਮਿੰਟਾਂ 'ਚ ਬਣ ਜਾਣੀ ਆ। ਤੇ ਬਣਾਉਣੀ ਆ ਬਹੁਤ ਆਸਾਨ ਆ ਇਹ। ਤੇ ਲਓ ਜੀ, ਹੁਣ ਉਬਲ ਜਾਣੀਆਂ, ਆ ਜਾਣੀਆਂ ਤਾਂਹ ਨੂੰ ਤੇ ਫਿਰ ਦਿਖਾਉਂਦੀ ਤੁਹਾਨੂੰ। ਇਹ ਘਰ ਦੀਆਂ ਵੱਟੀਆਂ ਸੇਵੀਆਂ ਹੁੰਦੀਆਂ ਹੈਗੀਆਂ ਪੈਕਟਾਂ ਵਾਲੀਆਂ। ਕਿਹੜੀ ਹੈਗੀ ਹੈ? ਮਾਈ ਡੇ ਸੇਵੀਆਂ, ਮਾਈ ਡੇ ਸੇਵੀਆਂ ਹੈ ਨਾ, ਰੋਸਟਡ, ਭੁੰਨੀਆਂ ਹੋਈਆਂ ਆ। ਤੇ ਦੋ ਪੈਕਟ ਬਣਾ ਲਏ ਮੈਂ। ਤੇ 15 ਰੁਪਏ ਦਾ ਇੱਕ ਪੈਕਟ ਆ ਇਹ। ਤੇ ਦੋ ਪੈਕਟ ਨਾਲ ਹੀ ਸੂਤ ਆਉਣਾ ਸੀਗਾ ਮੇਰਾ ਕੰਮ, ਇੱਕ ਨਾਲ ਕੁਛ ਨਹੀਂ ਬਣਦਾ ਟੱਬਰ ਵਿੱਚ। ਤੇ ਇਹਨੂੰ ਆਊਗਾ ਉਬਾਲਾ ਹੁਣ। ਦੇਖੋ ਜੀ, ਰੱਜੇ ਪੈ ਗਈਆਂ। ਤੇ ਬਹੁਤ ਹੀ ਆਸਾਨ ਬਣਾਉਣੀ ਆ ਮਿੰਟਾਂ ਸਕਿੰਟਾਂ ਵਿੱਚ। ਇੱਕ ਹੁੰਦੀ ਆ ਨਾ, ਜਿੱਦਾਂ ਹੱਥੀਂ ਵੱਟਦੀਆਂ ਹੁੰਦੀਆਂ ਬੀਬੀਆਂ ਭੈਣਾਂ, ਰੰਗ ਪਾ ਕੇ, ਹਰਾ ਰੰਗ ਪਾ ਕੇ, ਲਾਲ ਰੰਗ ਪਾ ਕੇ, ਹੈ ਨਾ। ਮੇਰੇ ਨਾਨਕੇ ਪਿੰਡ ਬਹੁਤ ਬਣਾਉਂਦੇ ਹੁੰਦੇ ਸੀਗੇ, ਹੁਣ ਤੇ ਖੈਰ ਪਤਾ ਨਹੀਂ ਬਣਾਉਂਦੇ ਕਿ ਨਹੀਂ ਹੈਗੇ। ਤੇ ਲਓ ਜੀ, ਨਾਲ ਸੌਂ ਗਈਆਂ। ਤੇ ਵਧੀਆ ਹੁੰਦੀਆਂ ਸੀ ਇਹ।
ਸੇਵੀਆਂ ਅੱਜ ਕੱਲ੍ਹ ਵੱਟਣ ਵਾਲੇ ਭਾਈ ਆਉਂਦੇ ਹੁੰਦੇ ਸੀਗੇ ਤੇ ਇੱਦਾਂ ਮੰਜਾ ਪੁੱਠਾ ਕਰ ਲੈਣਾ, ਆਲੇ ਦੁਆਲੇ ਰੱਸੀਆਂ ਵਿਛਾ ਲੈਣੀਆਂ ਉਹਦੇ, ਤੇ ਫਿਰ ਜਿੱਦਾਂ ਆਪਾਂ ਵੱਟਣੀਆਂ ਨਾ, ਵੱਟੀਆਂ ਵਟਾਈਆਂ ਮਤਲਬ ਲਿਆਉਂਦੇ ਹੁੰਦੇ ਸੀਗੇ, ਵੱਟ ਕੇ ਦੇਣੀਆਂ ਉਹਨਾਂ ਨੇ, ਉਹਦੇ ਮੰਜੇ 'ਤੇ ਵਿਛਾ ਲੈਣੀਆਂ। ਤੇ ਜਾਂ ਘਰ ਘੋੜੀ ਲੈ ਆਉਣੀ ਤੇ ਉਹ ਘੋੜੀ ਮੰਜੇ ਨਾਲ ਬੰਨ੍ਹ ਕੇ ਤੇ ਫਿਰ ਸੇਵੀਆਂ ਬਣਾਉਣੀਆਂ, ਬੜੇ ਸਵਾਦ ਹੁੰਦੇ। ਛੋਟੇ ਛੋਟੇ ਹੁੰਦੇ ਜਿੱਦਾਂ ਕਹਿ ਲਓ ਹੁੰਦਾ ਸੀਗਾ। ਹੁਣ ਤਾਂ ਪਤਾ ਨਹੀਂ ਬੱਚਿਆਂ ਨੂੰ ਕਿਸੇ ਨੂੰ ਵੀ ਸੇਵੀਆਂ ਹੱਥੀਂ ਵੱਟੀਆਂ ਜਾਂਦੀਆਂ ਹੁੰਦੀਆਂ ਸੀਗੀਆਂ ਘਰ ਲਿਆ ਕੇ, ਹੈ ਨਾ। ਮੇਰੀ ਵੱਡੀ ਮੰਮੀ ਨੇ ਬਹੁਤ ਜਿੱਦਾਂ ਕਹਿ ਲਓ ਵੀ ਵੱਟਦੇ ਹੁੰਦੇ ਸੀਗੇ ਘੋੜੀ ਲਿਆ ਕੇ, ਹੈ ਨਾ, ਘਰ, ਤੇ ਫਿਰ ਆਟਾ ਜਿੱਦਾਂ ਕਹਿ ਲਓ ਵੀ ਬਣਾਉਣਾ, ਸਖਤ ਜਿਹਾ ਨਾ ਨਰਮ ਬਹੁਤਾ, ਤੇ ਠੀਕ ਠੀਕ ਜਿਹਾ, ਤੇ ਫਿਰ ਘਰ ਦੀਆਂ ਸੇਵੀਆਂ ਬਣਾ ਕੇ ਖਾਣੀਆਂ, ਇੰਨੀਆਂ ਟੇਸਟੀ ਹੁੰਦੀਆਂ। ਫਿਰ ਭੁੰਨਣੀਆਂ ਸੇਵੀਆਂ ਤੇ ਬਹੁਤ ਵਧੀਆ ਲੱਗਦੀਆਂ ਹੁੰਦੀਆਂ ਸੀਗੀਆਂ, ਟੇਸਟ ਇੰਨੀਆਂ ਲੱਗਦੀਆਂ ਹੁੰਦੀਆਂ ਸੀਗੀਆਂ। ਲਓ ਜੀ, ਸੇਵੀਆਂ ਦਾ ਕੰਮ ਆ, ਇੱਕਦਮ ਸੌਂ ਗਈਆਂ। ਤੇ ਦੇਖਦੇ ਦੇਖਦੇ ਬਸ ਹੈ ਨਾ ਹੋ ਜਾਣੀਆਂ ਇਹ। ਤੇ ਆਹ ਦੇਖੋ ਜੀ, ਵਧੀਆ ਹੁੰਦੀਆਂ ਸੀਗੀਆਂ ਤਾਂ ਹੁਣ। ਹੈਲੋ ਜੀ, ਹੁਣ ਅਸੀਂ ਆ ਗਏ ਹਾਂ ਖੂਹ ਤੇ, ਤੇ ਮੇਰਾ ਖਿਆਲ ਵੀ 5:30 ਦਾ ਹੋ ਗਿਆ ਟਾਈਮ, 6 ਵਜੇ, 6 ਵੱਜ ਗਏ ਤਕਰੀਬਨ, ਤੇ ਸ਼ਾਮ ਪੈ ਗਈ ਆ। ਤੇ ਦੇਖੋ ਜੀ, ਅੱਜ ਹੋ ਗਈ 8 ਤਰੀਕ ਤੇ ਕੱਲ੍ਹ ਹੋ ਜਾਣੀ ਆ 9 ਤਰੀਕ, ਯਾਨੀ 9 ਜੁਲਾਈ ਹੋ ਜਾਣੀ ਆ। ਤੇ ਕੱਲ੍ਹ ਦਿਨ ਬਹੁਤ ਜਿੱਦਾਂ ਕਹਿ ਲਓ ਵੀ ਭੈਣ ਭਰਾ ਲਈ ਖਾਸ ਦਿਨ ਹੁੰਦਾ ਨਾ ਰੱਖੜੀ ਦਾ। ਤੇ ਕੱਲ੍ਹ ਕਿਸੇ ਨੇ ਹੱਸਣਾ, ਕਿਸੇ ਨੇ ਰੋਣਾ, ਹੈ ਨਾ। ਤੇ ਦੇਖੋ, ਜਿਹੜੇ ਦਿਨ ਹੁੰਦੇ ਆ ਨਾ, ਇਹ ਕਰਮਾਂ ਨਾਲ ਹੀ ਆਉਂਦੇ ਆ ਚੰਗੇ, ਹੈ ਨਾ। ਤੇ ਕਰਮਾਂ ਨਾਲ ਹੀ ਦਿਨ ਵਧੀਆ ਆਉਂਦੇ ਆ, ਤੇ ਜੇ ਨਾ ਆਵੇ ਤਾਂ ਉਸ ਪਰਮਾਤਮਾ ਦੀ ਮਰਜ਼ੀ ਆ ਨਾ, ਤੇ ਉਹਦੀ ਰਜ਼ਾ ਆ, ਆਪਾਂ ਉਹਦੇ ਫੈਸਲੇ ਨੂੰ ਮੋੜ ਨਹੀਂ ਸਕਦੇ। ਹਾਂਜੀ, ਆਉਣੀ ਆ। ਤੇ ਉਹਦੀ ਰਜ਼ਾ 'ਚ ਆਪਾਂ ਨੂੰ ਰਹਿਣਾ ਪੈਂਦਾ ਨਾ, ਤੇ ਉਹ ਮਾਲਕ ਸਾਰਿਆਂ ਦਾ ਜੀ, ਹੈ ਨਾ। ਤੇ ਕੱਲ੍ਹ ਦਿਨ ਰੱਖੜੀ ਦਾ ਆ, ਤੇ ਕੋਈ ਭੈਣ, ਮਤਲਬ ਮੈਂ ਹੁਣ ਬਲੌਗ ਦੇਖਦੀ ਹਟੀ ਆਂ, ਭੈਣਾਂ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਣ ਜਾਂਦੀਆਂ, ਪਿੰਡ ਨੂੰ ਜਾਂਦੀਆਂ ਆ, ਤੇ ਵਧੀਆ ਲੱਗਦਾ, ਹੈ ਨਾ। ਤੇ ਸਾਡੀ ਐਤਕੀਂ ਰੱਖੜੀ ਰੱਬ ਨੇ ਨਾ, ਰੱਬ ਨੂੰ ਚੰਗੀ ਨਹੀਂ ਲੱਗੀ ਰੱਖੜੀ ਸਾਡੀ। ਤੇ ਪਿਛਲੇ ਸਾਲ ਵੀ ਨਹੀਂ ਰੱਖੜੀ ਅਸੀਂ ਮਨਾਈ ਸੀਗੀ। ਪਿਛਲੇ ਸਾਲ ਡੈਡੀ ਯਾਨੀ ਸਹੁਰਾ ਸਾਹਿਬ ਮੇਰੇ ਐਕਸਪਾਇਰ ਹੋ ਗਏ ਸੀਗੇ, ਤੇ ਉਹਨਾਂ ਕਰਕੇ ਵੀ 2 ਸਾਲ ਹੋ ਗਏ, ਪਿਛਲੇ ਸਾਲ ਵੀ ਨਹੀਂ ਰੱਖੜੀ ਵੀ ਅਸੀਂ ਐਤਕੀਂ ਬੰਨ੍ਹੀ, ਪਿਛਲੇ ਸਾਲ ਤੇ ਐਤਕੀਂ ਵੀ ਨਹੀਂ ਸਾਡੀ ਰੱਖੜੀ ਯਾਨੀ ਬੱਝਣੀ ਹੈਗੀ, ਹੈ ਨਾ। ਤੇ ਜੋ ਉਹਨੂੰ ਚੰਗਾ ਲੱਗਦਾ, ਹੈ ਨਾ, ਤੇ ਉਹਦੀ ਮਰਜ਼ੀ ਉੱਪਰ ਵਾਲੇ ਦੀ, ਹੈ ਨਾ। ਪਰ ਐਸੇ ਕੋਈ ਵੀ ਦਿਨ ਤਿਉਹਾਰ ਤੇ ਨਾ ਆਪਣੇ ਸਕੇ ਨਾਲ ਦੇ ਜੰਮੇ, ਹੈ ਨਾ, ਤੇ ਆਪਣੇ ਮਾਪੇ ਭੁੱਲਦੇ ਨਹੀਂ, ਵੈਸੇ ਉੱਦਾਂ ਵੀ ਨਹੀਂ ਭੁੱਲਦੇ ਹੈਗੇ, ਹੈ ਨਾ। ਤੇ ਬਹੁਤ ਔਖਾ ਆ, ਬੜਾ ਮਨ ਖਰਾਬ ਹੁੰਦਾ ਆ, ਇੰਨਾ ਮਨ ਖਰਾਬ ਹੁੰਦਾ ਨਾ ਵੀ ਕੱਲ੍ਹ ਮੇਰਾ ਇੰਨਾ ਮਨ ਖਰਾਬ ਹੋਇਆ ਬਹੁਤ ਹੀ ਜ਼ਿਆਦਾ ਨਾ। ਇੱਕ ਗੱਲ ਆ ਜੀ, ਆਪਾਂ ਜੇ ਮਨ ਆਪਣਾ ਖਰਾਬ ਕਰੀ ਜਾਵਾਂਗੇ। ਤੇ ਹਰੇਕ ਦਾ ਕੋਈ ਨਾ ਕੋਈ ਜਾਣੀ ਚਾਂਸ ਹੋਇਆ ਹੁੰਦਾ ਹੈ ਨਾ, ਵੀ ਕਿਸੇ ਨਾਲ ਕਿਸ ਤਰ੍ਹਾਂ ਦਾ ਹੁੰਦਾ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਹੁੰਦਾ। ਜਿੱਦਾਂ ਹੁਣ ਕੱਲ੍ਹ ਕਮੈਂਟ ਆਇਆ ਮੈਨੂੰ ਬਹੁਤ, ਸਾਰੇ ਭੈਣਾਂ ਮੈਨੂੰ ਦੁੱਖ ਕਰਦੀਆਂ, ਦੁੱਖ ਸੁੱਖ ਕਰਦੀਆਂ ਬਹੁਤ ਹੈ ਨਾ, ਵੀ ਦੱਸਦੀਆਂ ਆਪਣੇ ਬਾਰੇ, ਸਾਡੇ ਨਾਲ ਇੱਦਾਂ ਹੋਈ ਆ। ਵੀ ਕਹਿੰਦੇ ਮੇਰਾ ਭਰਾ 15 ਸਾਲ ਦਾ ਸੀਗਾ ਤੇ ਉਹ ਯਾਨੀ ਯੂਕੇ 'ਚ ਉਹਨਾਂ ਦੀ ਡੈਥ ਹੋ ਗਈ ਹੈ ਨਾ। ਬਹੁਤ ਦੁਨੀਆ ਦੁਖੀ ਆ, ਪਰੇ ਤੋਂ ਪਰੇ ਦੁਨੀਆ ਦੁਖੀ ਆ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਇਕੱਲੇ ਦੁਖੀ ਆ, ਇਹ ਸਾਰੀ ਦੁਨੀਆ ਦੁਖੀ ਆ ਨਾ। ਤੇ ਦੇਖੋ ਜੀ, ਜਿਨ੍ਹਾਂ ਦੇ ਬੱਚੇ ਹੈ ਨਹੀਂ ਗੇ ਉਹ ਵੀ ਦੁਖੀ ਆ, ਜਿਨ੍ਹਾਂ ਬੱਚਿਆਂ ਦੇ ਮਾਪੇ ਜਾਣੀ ਰੱਬ ਲੈ ਜਾਂਦਾ ਆ, ਦੋਨਾਂ ਵਿੱਚੋਂ ਕੋਈ ਵੀ ਨਹੀਂ ਹੁੰਦਾ, ਤੇ ਉਹ ਬੱਚਿਆਂ ਦਾ ਵੀ ਜੀਣਾ ਬਹੁਤ ਮੁਸ਼ਕਲ ਆ। ਤੇ ਦਿਨ ਤਿਉਹਾਰ ਦੇਖੋ ਜੀ, ਸਾਡੇ ਤੇ ਐਤਕੀਂ ਨਾ ਤੀਆਂ, ਨਾ ਰੱਖੜੀ, ਨਾ ਕੋਈ ਖੁਸ਼ੀ, ਬਸ ਦੁੱਖਾਂ ਦੀ ਝੜੀ ਲੱਗੀ ਪਈ ਆ। ਕੀ ਕਰ ਸਕਦੇ ਆ? ਤੇ ਕੋਈ ਐਤਕੀਂ ਚਾਅ ਨਹੀਂ ਹੋਇਆ ਕਿਸੇ ਚੀਜ਼ ਦਾ ਨਾ, ਤੇ ਬਸ ਟੈਨਸ਼ਨਾਂ ਤੇ ਟੈਨਸ਼ਨਾਂ ਆ। ਤੇ ਕੀ ਕਰ ਸਕਦੇ ਆ, ਭਾਣਾ ਮੰਨਣਾ ਪੈਂਦਾ ਆ, ਜੋ ਉਹਨੂੰ ਚੰਗਾ ਲੱਗਦਾ ਆ। ਤੇ ਉਹ ਦੇਖੋ ਡਾਕਟਰ ਸਾਹਿਬ ਘੁੰਮਣ ਡਏ ਖੇਤਾਂ 'ਚ, ਝੋਨਾ ਦੇਖਣ ਡਏ ਘੁੰਮ ਫਿਰ ਕੇ। ਤੇ ਲਾਈਟ ਲੱਗਦਾ ਨਹੀਂ ਆਈ ਹੈਗੀ ਜਾਂ ਬੰਦ ਕੀਤੀ ਹੋ, ਮੈਨੂੰ ਪਤਾ ਨਹੀਂਗਾ। ਤੇ ਅਮਰੂਦ ਤੇ ਚੇਤੇ ਤਾਂ ਬਹੁਤ ਆਉਂਦੇ ਆ। ਤੇ ਮਾਂ ਨੇ ਫੋਨ ਕਰਨਾ, ਕਹਿਣਾ ਤੂੰ ਕੁਲਵੀਰ ਆ ਜਾ, ਮੈਨੂੰ ਮਿਲ ਜਾ। ਤੇ ਜੇ ਉਹ ਤੋਂ ਨਹੀਂ ਆ ਹੋਣਾ, ਕਹਿਣਾ ਮੇਰੇ ਤੋਂ ਨਹੀਂ ਆ ਹੁੰਦਾ, ਤੂੰ ਆਪਣੀ ਰੱਖੜੀ ਲੈ ਜਾ, ਹੈ ਨਾ। ਵੀ ਬਹੁਤ ਜ਼ਿਆਦਾ ਮਨ ਖਰਾਬ ਹੁੰਦਾ ਗੱਲਾਂ ਸੁਣ ਕੇ ਨਾ, ਬਹੁਤ ਜ਼ਿਆਦਾ। ਤੇ ਮਾਵਾਂ ਮਾਵਾਂ ਹੀ ਹੁੰਦੀਆਂ, ਉਹਨਾਂ ਨੇ ਪਹਿਲਾਂ ਹੀ ਕਹਿਣਾ ਵੀ ਤੂੰ ਆ ਜਾ, ਸਾਨੂੰ ਮਿਲ ਜਾ। ਹੋਏ ਹੋਏ ਰੱਬਾ, ਤੂੰ ਕਿੱਥੇ ਲੈ ਜਾਂਦਾ ਬੰਦਿਆਂ ਨੂੰ, ਹੈ ਨਾ। ਕੀ ਰੱਬ ਨੇ ਖੇਡ ਬਣਾਈ ਆ ਇਹ ਇੱਕ ਆਉਣ ਜਾਣ ਦੀ ਉਸ ਪਰਮਾਤਮਾ ਨੇ। ਤੇ ਕੋਈ ਜ਼ੋਰ ਨਹੀਂ ਮੂਹਰੇ ਉਹਦੇ ਜੀ, ਕੋਈ ਦੁੱਖ ਨਹੀਂ। ਜਿੱਦਾਂ ਕਹਿੰਦੇ ਰੋ ਲਈਦਾ, ਮੂੰਹ ਧੋ ਲਈਦਾ। ਰੋ ਕੇ ਜੇ ਇੱਦਾਂ ਮੁੜ ਕੇ ਆ ਜਾਣ ਤਾਂ ਫਿਰ ਆਪਾਂ ਰੋ ਕੇ ਲੈ ਆਈਏ ਜਿਹੜੇ ਗਏ ਆਪਣੇ ਕੋਲੋਂ, ਹੈ ਨਾ। ਤੇ ਕੀ ਕਰਨਾ, ਕੀ ਕਰ ਸਕਦੇ ਹਾਂ। ਸਾਨੂੰ ਤਾਂ ਕੋਈ ਖੁਸ਼ੀਆਂ ਨਹੀਂ ਰਹਿ ਗਈਆਂ, ਬਸ ਮਨ ਪਰੇਸ਼ਾਨ ਜਿਹਾ ਰਹਿੰਦਾ। ਪਤਾ ਨਹੀਂ ਪਰਮਾਤਮਾ ਤੈਨੂੰ ਕੀ ਚੰਗਾ ਲੱਗਦਾ ਹੈ ਨਾ, ਕਿਵੇਂ ਵਧੀਆ ਹੋਊਗਾ। ਤੇ ਬਹੁਤ ਵਧੀਆ ਲੱਗਦਾ ਜਿੱਦਾਂ ਭੈਣਾਂ ਪੇਕਿਆਂ ਤੋਂ ਆਉਂਦੀਆਂ ਰੱਖੜੀਆਂ ਬੰਨ੍ਹ ਕੇ, ਕਈ ਜਾਂਦੀਆਂ, ਬਾਜ਼ਾਰ ਭਰੇ ਪਏ ਆ, ਦੁਕਾਨਾਂ ਰੱਖੜੀ ਵਾਲੀਆਂ ਜਿੱਦਾਂ ਭਰੀਆਂ ਪਈਆਂ ਤੇ ਮਠਿਆਈ ਵਾਲੀਆਂ ਵੀ ਦੁਕਾਨਾਂ, ਤੇ ਵਧੀਆ ਲੱਗਦਾ ਦੇਖ ਕੇ ਨਾ। ਭੈਣਾਂ ਦੇ ਬਲੌਗ ਦੇਖਦੀ ਹਾਂ ਮੈਂ, ਫਿਰ ਤੀਆਂ ਦੇ ਬਲੌਗ ਦੇਖਦੀ ਹਾਂ ਤੇ ਮਨ ਨੂੰ ਹੋਰ ਤਰ੍ਹਾਂ ਤਾਂ ਹੁੰਦੀ। ਚਲੋ ਖੈਰ, ਦੇਖੋ ਜੋ ਕਰਮਾਂ ਦਾ ਆਪਣੇ ਹੈਗਾ, ਉਹ ਆਪਾਂ ਲੈਣਾ ਹੀ ਲੈਣਾ ਨਾ। ਤੇ ਆਪਾਂ ਇਸ ਚੀਜ਼ ਤੋਂ ਮੁੱਕਰ ਨਹੀਂ ਸਕਦੇ ਹੈ ਨਾ, ਤੇ ਨਾ ਇਨਕਾਰ ਕਰ ਸਕਦੇ ਹਾਂ। ਚਲੋ ਖੈਰ, ਆਹ ਸਾਨੂੰ ਰੱਬ ਨੇ, ਵਾਹਿਗੁਰੂ ਨੇ ਇਹ ਟਾਈਮ ਦਿੱਤਾ ਤਾਂ ਅਗਲੇ ਸਾਲ ਚਲੋ ਚੰਗਾ ਟਾਈਮ ਆਊਗਾ ਤੇ ਅਗਲੇ ਸਾਲ ਰੱਖੜੀ ਬੰਨ੍ਹਾਂਗੇ, ਸਾਰੇ ਦਿਨ ਤਿਉਹਾਰ ਪੂਰੇ ਕਰਾਂਗੇ ਨਾ। ਤੇ ਇੱਦਾਂ ਆ। ਘੁੰਮ ਲਿਆ ਸਾਰੇ ਪਾਸੇ?
ਠੀਕ ਹੈ ਨਾ?
ਬਹੁਤ ਵਧੀਆ, ਵਾਹਿਗੁਰੂ ਦੀ ਕਿਰਪਾ।
ਝੋਨੇ ਕੋਈ ਕਮੀ?
ਨਹੀਂ, ਕਮੀ ਤੇ ਹੈ ਨਹੀਂ, ਕੱਖ ਕੁੱਖ ਮਰ ਗਿਆ ਨਾ, ਉਹਦੇ ਦਵਾਈ ਦਵੂਈ ਪਾਈ ਸੀਗੀ, ਹੈ ਨਾ? ਕਿੱਦਾਂ?
ਕੱਖ ਕਿਤੇ ਖਤਮ, ਮਰ ਗਿਆ ਕੱਖ ਹੁਣ ਤੇ।
ਕੱਖ ਹੈ ਨਹੀਂ ਗਾ ਹੁਣ। ਕੱਖ ਥੱਲੇ ਬਹਿ ਗਿਆ, ਝੋਨਾ ਤਾਂ ਹੋ ਗਿਆ।
ਖਤਮ ਹੋ ਗਿਆ, ਗਲ ਗਿਆ।
ਚਲ ਵਧੀਆ ਕੀਤਾ ਕਿ ਦਵਾਈਆਂ ਬਹੁਤ ਵਧੀਆ ਆ। ਜੇ ਕੱਖ ਕੁੱਖ ਖਤਮ ਹੋ ਜਾਂਦਾ, ਅੱਗੇ ਸਮਾਂ ਬੀਬੀਆਂ ਲਾ ਕੇ ਤਾਂ ਦੇ ਤੇਰੇ ਦੀ, ਚਲੋ ਜੀ ਚਾਹ ਲੈ ਆਓ, ਪਾਣੀ ਲੈ ਆਓ, ਕੱਖ ਕਢਾਉਣਾ ਆ, ਤੇ ਕਈ ਕੁਛ ਹੁੰਦਾ ਸੀਗਾ। ਅਸੀਂ ਇੰਨੇ ਪੈਸੇ ਲੈਣੇ ਸੀ, ਓਨੇ ਪੈਸੇ ਲੈਣੇ ਆ, ਤੇ ਇੱਦਾਂ ਦੀਆਂ ਗੱਲਾਂ। ਤੇ ਹੁਣ ਕੱਖ ਮਾਰਨ ਦੀ ਦਵਾਈ ਕਰੋ, ਲਾਵੋ ਤੇ ਸਹੀ ਆ। ਕਿੱਦਾਂ?
ਕੰਮ ਘੱਟ ਕਰਦੀਆਂ ਸੀਗੀਆਂ, ਖੁਰਾਕ ਜ਼ਿਆਦਾ ਖਾਂਦੀਆਂ ਸੀਗੀਆਂ।
ਉਹੀ ਤੇ ਗੱਲ ਆ। ਤੇ ਵਧੀਆ
ਨਾ ਲੇਬਰ ਆਪਾਂ ਲਾਉਂਦੇ ਆ ਕੱਖ ਕੱਢਣ ਨੂੰ, ਕੰਮ ਘੱਟ ਕਰਦੀ ਤੇ ਖੁਰਾਕ ਜ਼ਿਆਦਾ ਖਾਂਦੀ ਆ।
ਓਏ ਆ ਚਾਹ 'ਚ ਮਿੱਠਾ
ਉਹੀ ਖੁਰਾਕ ਜਿਹੜੀ ਆ ਝੋਨੇ ਸੁੱਟਦੇ ਹੋ ਨਾ, ਝੋਨਾ ਆਂਦਾ ਤਾਂ ਜਾਂਦਾ ਜਾਂਦਾ ਨਾ, ਕਿਸੇ ਤਾਕਤ ਦਾ ਟੀਕਾ ਲਾਤਾ ਹੁੰਦਾ। ਦੇਖੋ, ਹਜੇ ਝੋਨੇ ਲੱਗੇ ਮਹੀਨਾ ਹੋਇਆ ਆ। ਵੈਸੇ ਮੈਨੂੰ ਸੀਗਾ ਵੀ ਝੋਨਾ ਮੇਰਾ ਮਾੜਾ ਆ, ਪਰ ਮਾੜਾ ਨਹੀਂ, ਉਹਦੇ ਘਰ ਦੇਰ ਆ।
ਅੰਧੇਰ ਨਹੀਂ ਆ।
ਸੌਰੀ, ਕੀ ਕਹਿੰਦੇ ਹੁੰਦੇ ਆ?
ਦੇਰ ਆ, ਅੰਧੇਰ ਨਹੀਂ।
ਦੇਰ ਆ, ਅੰਧੇਰ ਨਹੀਂ। ਉਹਨੇ ਬਚਾ ਲਿਆ ਮੈਨੂੰ।
ਸਹੀ ਗੱਲ।
ਕਿਉਂਕਿ ਝੋਨਾ ਜਿਹੜਾ ਭਈਆਂ ਲੱਗਿਆ, ਤੁਰਦਾ ਵੀ ਲੇਟ ਹੀ ਆ।
ਨਾਲ ਦਬਕੇ ਬਹੁਤ ਪੈਂਦੇ।
ਜਿਹੜਾ ਝੋਨਾ ਨਾ ਆਪਾਂ ਪੰਜਾਬੀ ਲਾਉਂਦੇ ਆ ਆਪਣੇ ਜਾਂ ਬੁੜੀਆਂ ਲਾਉਂਦੀਆਂ ਬਿਹਾਰਨਾਂ, ਉਹ ਝੋਨਾ ਤੁਰਦਾ ਛੇਤੀ। ਜੇ ਭਈਏ ਲਾਉਂਦੇ ਨਾ ਬਿਹਾਰੀ, ਉਹ ਝੋਨਾ ਛੇਤੀ ਤੁਰਦਾ ਨਹੀਂ ਗਾ।
ਥੋੜ੍ਹਾ ਟਾਈਮ
ਘੱਟੋ ਘੱਟ ਵੀ ਅੱਜ ਬੂਟਾ ਲਾਇਆ ਤੇ ਉਹਨੇ 15 ਦਿਨ ਬਾਅਦ ਤੁਰਨਾ ਆ।
ਟਾਈਮ
ਤੇ ਉਹਨੂੰ ਕੱਖ ਹੋ ਜਾਂਦਾ ਆ ਮੇਰੇ 'ਚ, ਹੈ ਨਾ। ਇਸ ਕਰਕੇ ਝੋਨਾ ਤੁਹਾਡੇ ਸਾਹਮਣੇ ਆ। ਹੁਣ ਆਪਾਂ ਇੱਕ ਦਵਾਈ ਹੋਰ ਆਂਦੀ ਅੱਜ ਜਾ ਕੇ ਭੁਲੱਥਾਂ ਤੋਂ, ਗ੍ਰੇਟ।
ਦਵਾਈ ਦਵਾਈ
ਉਹਦੇ ਵਿੱਚ ਕਈ ਤੱਤ ਆ, ਕੈਲਸ਼ੀਅਮ, ਮੈਗਨੀਸ਼ੀਅਮ, ਵਿਟਾਮਿਨ, ਕਈ ਵਿਟਾਮਿਨ ਆ। ਉਹਦੀ ਆਪਾਂ ਸਵੇਰੇ ਸਪਰੇਅ ਕਰਨੀ, ਤੁਹਾਨੂੰ ਦਿਖਾਵਾਂਗੇ, ਵੀਡੀਓ ਬਣਾਵਾਂਗੇ ਉਹਦੀ। ਕਰਨੀ ਵੀ ਆਪ ਤਸੱਲੀ ਨਾਲ ਕਰਨੀ ਆ। ਫੇਰ ਮੈਨੂੰ ਦੱਸਿਓ, ਝੋਨਾ ਤੁਸੀਂ ਅੱਜ 10ਵੇਂ ਦਿਨ ਵਿੱਚ ਬੰਦਾ ਵਾ ਦਿਸੂਗਾ ਤੁਰਿਆ ਫਿਰਦਾ ਝੋਨੇ ਵਿੱਚ। ਲੰਬਾ ਨਹੀਂ ਏਡਾ ਕਰ ਦੇਣਾ, ਲੰਬਾ ਮਾੜਾ ਹੁੰਦਾ ਆ ਵੈਸੇ। ਚਲੋ।
ਨਹੀਂ, ਉਹਦਾ ਅਸਰ ਕਰ ਗਿਆ, ਥੱਲੇ ਬਹਿ ਗਇਆ।
ਕੱਖ ਖਤਮ ਆ, ਕੱਖ ਕਿੱਥੇ ਹੁਣ? ਹੁਣ ਕੱਖ ਨਹੀਂ ਦਿਸਣਾ ਕਿਤੇ ਵੀ।
ਥੱਲੇ ਬਹਿ ਗਿਆ ਨਾ।
ਇਸ ਕਰਕੇ ਲੇਬਰ ਲਾਉਣ ਨਾਲੋਂ ਚੰਗਾ ਵੀ ਤੁਸੀਂ ਕੱਖ ਦੀ ਸਪਰੇਅ ਕਰ ਲਓ। ਥੋੜ੍ਹਾ ਇਹ ਆ ਕਿ ਖੇਚਲ ਜ਼ਰੂਰ ਆ, ਹੁੰਦੀ ਧੁੱਪ 'ਚ ਆ। ਧੁੱਪ ਪੂਰੀ ਫੁੱਲ ਲੱਗੀ ਹੋਵੇ ਤੇ ਸਪਰੇਅ ਕਰਕੇ ਇਹਨੂੰ 2-3 ਦਿਨ ਨਹੀਂ ਪਾਣੀ ਦੇਣਾ, ਝੋਨਾ ਕੁਛ ਨਹੀਂ ਵਿਗੜਦਾ। ਫਿਰ ਇਹਨੂੰ ਪਾਣੀ ਦਿਓ ਤੇ ਝੋਨਾ ਉੱਠਦਾ ਬਹੁਤ ਆ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਵਧੀਆ ਬੂਟਾ ਹੁਣ ਜਾਰ ਕਰਨ ਲੱਗਾ ਬੂਟਾ।
ਨਾਲੇ ਸਿਆਣੇ ਉਹ ਨਾਲੇ ਸੱਚ ਹੀ ਕਿਹਾ ਯੂਨੀਵਰਸਿਟੀਆਂ ਨੇ, ਕਹਿੰਦੇ 110 ਤੇ 321, ਇਹ ਜਿਹੜੇ ਆ ਇਹ 35 ਦਿਨ ਬਾਅਦ ਹੀ, 40 ਦਿਨ ਬਾਅਦ ਹੀ ਆਪਣਾ ਰੰਗ ਦਿਖਾਉਂਦੇ ਆ। ਉਹ ਤੋਂ ਪਹਿਲਾਂ ਬੰਦਾ ਘਬਰਾ ਜਾਂਦਾ ਯਾਰ, ਤੁਰਦਾ ਨਹੀਂ ਜਾਂ ਕੀ, ਹੈ ਨਾ। 110 ਤੇ 321, ਇਹ 40 ਦਿਨ ਬਾਅਦ ਆਪਣਾ ਰੰਗ ਦਿਖਾਉਂਦੇ ਆ ਤੇ ਉਹੀ ਗੱਲ ਵਾਕਿਆ ਸਹੀ ਆ। ਜਿਹੜੇ 131 ਆ, 126 ਆ, 47 ਆ, 127 ਆ, 128 ਆ, 132 ਆ, ਜਾਂ ਕਹਿ ਲਓ ਇਹ ਆਪਣੇ ਦੂਜਾ ਦੀਕਸ਼ਾ ਆ ਜਾਂ ਕੋਈ ਹੋਰ ਵਰਾਇਟੀਆਂ ਬਹੁਤ ਆ, ਉਹ ਤਾਂ ਲਾਉਂਦੇ ਸਾਰ ਈ ਖਾਦਾਂ ਬਹੁਤ ਸਾਰੀ ਐਂ ਚੜ੍ਹਦਾ ਆ ਤੇ ਮੁੜ ਕੇ ਫਿਰ ਐਂਡ ਤੇ ਆ ਕੇ ਐਂ ਸੁੱਕ ਜਾਂਦਾ ਆ। ਇਸ ਕਰਕੇ ਨਾ ਝੋਨਾ 321, 110 ਵਰਾਇਟੀ ਜਿਹੜੀ ਹੈ ਟੌਪ ਦੀ ਆ, ਥੋੜ੍ਹਾ ਟਾਈਮ ਵੱਧ ਲੈਂਦੀ ਆ ਇਹ ਤੇ ਝਾੜ ਵੱਧ ਹੁੰਦਾ ਇਹਦਾ ਤੇ ਫਿਰ ਆਪਣੇ ਟਾਈਮ ਨਾਲ ਗਰੋਥ ਕਰਦੀ, ਝਾੜ ਦਿੰਦੀ ਆ। ਸੋ ਬਾਕੀ ਤੁਹਾਨੂੰ ਹੁਣ ਤੇ ਵੇਖ ਹੀ ਲਿਆ ਆ, ਤਾਂ ਆਪਾਂ ਪੱਠੇ
ਨਹੀਂ, ਝੋਨਾ ਵਧੀਆ ਆਪਣਾ। ਵੱਢਣੇ ਆ ਹੁਣ?
ਪੱਠੇ ਵੱਢਣੇ ਆ ਹਜੇ।
ਚਲੋ ਫਿਰ ਲਾਓ ਜਿੰਦੇ ਕੁੰਡੇ।
ਠੰਡਾ ਹੋ ਗਿਆ ਆ।
ਹਵਾ ਬਹੁਤ ਚੱਲਣ ਡਈ ਆ, ਵਧੀਆ। <laughs> ਵਧੀਆ, ਵਧੀਆ। ਹਵਾ ਵਧੀਆ ਚੱਲਣ ਡਈ ਆ, ਸੋਹਣੀ ਠੰਡੀ ਠੰਡੀ ਹਵਾ ਚੱਲਦੀ ਪਈ ਆ। ਆ ਜਾਓ, ਪੱਠੇ ਵੀ ਮਿੰਟੋ ਮਿੰਟ ਵੱਢ ਹੋਈ ਜਾਣੇ ਆ।
ਆਹ ਇੱਕ ਬਤਾਊਂ ਦਾ ਬੂਟਾ ਲਾਇਆ ਆ ਆਪਾਂ। ਇਹਦੇ ਤਾਂ ਬਤਾਊਂ ਲੱਗੇ ਹੈ ਨਹੀਂ, ਚਲੋ ਵਿਚਾਰਾ ਮਰ ਮਰ ਕੇ ਜਿੰਦਾ ਹੋਇਆ ਆ। ਕਈ ਵਾਰੀ ਮਾਰਿਆ ਇਹਨੂੰ, ਕਈ ਵਾਰ ਮਾਰਨਾ ਮੈਂ ਵੀ ਨਹੀਂਗਾ।
ਜਿੰਨਾ ਮਰਜ਼ੀ ਤੁਸੀਂ ਮਾਰੀ ਜਾਓ।
ਕਿਸੇ ਟਾਈਮ ਇਹਨੂੰ ਬਤਾਊਂ ਲੱਗਣਗੇ ਇੰਨੇ ਨਾ।
ਸਹੀ ਗੱਲ ਆ। ਇਹ ਸਾਰੇ ਸਾਰੇ ਪਿੰਡ ਵੰਡਾਂਗੇ ਬਤਾਊਂ।
ਕੋਈ ਇਹਨੂੰ ਆਪਾਂ ਦਵਾਈ ਦਵੂਈ ਨਹੀਂ ਪਾਈ। ਸਾਰਾ ਪਿੰਡ ਖਾਊਗਾ ਤੇ ਤੁਸੀਂ ਵੀ ਖਾਇਓ।
ਠੀਕ ਹੈ, ਠੀਕ ਹੈ।
ਦੇਖੋ ਬਤਾਊਆਂ ਦਾ ਬੂਟਾ।
ਆਹ ਸਹੀ ਗੱਲ ਆ। ਇਹ ਆਹ ਦੇਖੋ, ਇਹ ਬਤਾਊਂ ਕਰਤਾ ਸਾਫ਼ ਬੂਟਾ।
ਇਹ ਹਵਾ ਲੱਗੂ ਇਹਨੂੰ ਹੁਣ।
ਇੱਥੇ ਹੀ ਤਾਂ ਸਬਜ਼ੀ ਲਾਉਂਦੇ, ਇੱਥੇ ਆਵਾਜਾਈ ਹੈ ਨਹੀਂ, ਬਹੁਤ ਘੱਟ ਆ।
ਹਵਾ ਲੱਗ ਜੇ, ਬੰਦਾ ਗਰੋਥ ਕਰਨ ਲੱਗ ਜਾਂਦਾ, ਇਹ ਤੇ ਹੈ ਹੀ ਬੂਟਾ ਆ। ਬੰਦੇ ਨੂੰ ਹਵਾ ਲੱਗ ਜਾਵੇ ਨਾ, ਉਹ ਵੀ ਗਰੋਥ ਕਰਦਾ ਆ। ਤੇ ਆਹ ਹੁਣ ਦੇਖੋ ਤੁਸੀਂ।
ਸਾਡੇ ਖੂਹਾਂ ਲਾਗੇ ਕੋਈ ਡੇਰਾ ਨਹੀਂ ਹੈਗਾ, ਕੋਈ ਰਹਿੰਦਾ ਨਹੀਂ ਇੱਥੇ, ਇੰਨਾ ਖਤਰਾ ਨਾ ਇੱਥੇ।
ਇਰਾਦਾ ਮੇਰਾ ਬਣਦਾ ਵੀ ਇੱਥੇ ਡੇਰਾ ਪਾ ਲਈਏ ਆਪਣਾ।
ਆਹੋ, ਡੇਰਾ ਪਾ ਲਈਏ ਇੱਥੇ, ਚਾਰ ਦਿਨ ਜੀਣਾ ਕਿ ਨਹੀਂ ਜੀਣਾ ਹੈਗਾ?
ਇਸ ਕਰਕੇ ਮੇਰਾ ਇਰਾਦਾ ਬਣਦਾ ਵੀ ਇੱਥੇ ਖੂਹ ਦੇ ਇੱਕ ਛੰਨ ਪਾ ਲਈਏ।
ਸਹੀ ਗੱਲ ਆ।
ਠੀਕ ਹੈ ਨਾ? ਚਲੋ ਠੀਕ ਆ ਜੀ, ਬੂਟਾ ਆਪਾਂ ਕਰਤਾ ਪੱਧਰਾ, ਹੁਣ ਲੱਗੂ ਨੂੰ ਹਵਾ।
ਸਹੀ ਗੱਲ, ਹੁਣ ਗਰੋਥ ਕਰੂਗਾ ਇਹ ਵੀ। ਹੁਣ ਪੱਠਿਆਂ ਦੀ ਵਾਰੀ ਆ ਗਈ ਹੈ ਨਾ।
ਝੋਨੇ ਜ਼ਿਆਦਾ ਟੈਨਸ਼ਨ ਜਿਹੜੀ ਨਾ ਹੈ, ਸੌਰੀ, ਕਣਕ ਨਾਲੋਂ ਜ਼ਿਆਦਾ ਟੈਨਸ਼ਨ ਝੋਨੇ ਦੀ ਹੁੰਦੀ ਆ। ਕਣਕ ਤੇ ਜ਼ੋਰ ਲੱਗਦਾ ਇੰਨਾ।
ਕਣਕ ਵਿਚਾਰੀ ਮਰਦੀ ਮਰਦੀ ਹੋ ਹੀ ਜਾਂਦੀ ਆ, ਮਰਦੀ ਮਰਦੀ ਹੋ ਜਾਂਦੀ ਕਣਕ ਤਾਂ।
ਝੋਨਾ ਬੰਦੇ ਦੀ ਜਾਨ ਕੱਢ ਲੈਂਦਾ ਆ।
ਸਹੀ ਗੱਲ ਆ। ਚੌਲ ਬਣਦੇ ਬਹੁਤ ਛੇਤੀ, ਪਰ ਝੋਨਾ ਪਾਲਣਾ ਔਖਾ, ਦਵਾਈਆਂ ਖਾਦਾਂ ਨਹੀਂ ਮਾਣ ਹੈਗੀਆਂ ਇਹਦੀਆਂ।
ਚਲੋ ਜੀ, ਬੰਦਾ ਵੀ ਦਵਾਈਆਂ ਨਾਲ ਤਕੜਾ ਹੁੰਦਾ ਆ ਤੇ ਫਸਲ ਦਵਾਈਆਂ ਤਕੜੀ ਹੁੰਦੀ ਆ। ਉਹੀ ਗੱਲ ਹੋਈ ਜਿੱਥੋਂ ਡਰਦੇ ਸੀਗੇ, ਪਨੀਰੀ ਮੰਗਣ ਵਾਲੇ ਸੱਜਣ ਮਿੱਤਰ ਪਨੀਰੀ ਮੰਗੀ ਜਾਂਦੇ ਸੀਗੇ, ਮੇਰੇ ਤੋਂ ਨਾਂਹ ਨਹੀਂ ਕਰ ਹੋਈ, ਉਹ ਮੁੜ ਕੇ ਪੱਟ ਕੇ ਵੀ ਨਹੀਂ ਲੱਗੇ ਤੇ ਥਾਂ ਫੇਰ ਪਿਆ ਰਹਿ ਗਿਆ।
ਰਹਿ ਗਿਆ, ਵਿੱਚ ਵਿਚਾਲੇ ਗੱਲ ਰਹਿ ਗਈ।
ਇਰਾਦਾ ਮੇਰਾ ਸੀਗਾ ਵੀ ਨਹੀਂ ਦੇਣੀ ਕਿਸੇ ਨੂੰ, ਪਰ ਮੂੰਹ ਮੁਲਾਜ਼ਾ ਮਾਰ ਜਾਂਦਾ ਆ। ਜਿਹੜਾ ਮੂੰਹ ਮੁਲਾਜ਼ਾ ਨੂੰ ਰੱਖਣਾ ਪੈਂਦਾ, ਸੱਜਣ ਮਿੱਤਰ ਯਾਰੀ ਰੱਖਣੀ ਪੈਂਦੀ ਆ। ਮੈਨੂੰ ਕਿਸੇ ਨੇ ਕਿਹਾ ਸੀਗਾ ਸਾਨੂੰ ਦੇ ਦੀਂ ਪਨੀਰੀ, ਉਹਨੇ ਪੱਟ ਕੇ ਖੜੀ ਵੀ ਹੈ ਨਹੀਂ ਤੇ ਉਹ ਥਾਂ ਵੀ ਸਾਰਾ ਘਿਰ ਗਿਆ।
ਦੇਖੋ ਜੀ, ਮੌਸਮ ਕਿੰਨਾ ਵਧੀਆ ਆ। ਪੱਠਿਆਂ ਦੀ ਕਟਾਈ ਹੋ रही है। पट्ठे को काट कर हम बांध कर ले जाएंगे घर को और सुबह को ਪੱਠਿਆਂ को खड़ेंगे। इसलिए शाम को पट्ठा हम काट देते हैं और सुबह को आकर खड़ेंगे चार भरी। अभी तो नहीं खड़ेंगे, अभी काट कर बांध कर रख देंगे, क्योंकि सुबह को, मॉर्निंग को काफ़ी ਰੇਤਾ होती है, ਜੋ ਪੱਠੇ ਗਿੱਲੇ ਹੁੰਦੇ, ਨਾਲ ਮਿੱਟੀ ਆਉਂਦੀ ਆ, ਕਿ ਟਿੱਬਾ ਆ, ਇਸ ਲਈ। ਸੋ ਤੁਸੀਂ ਦੋਸਤੋ ਦੱਸਿਓ ਵੀ ਤੁਸੀਂ ਪੱਠੇ ਜਿਹੜੇ ਸਵੇਰ ਨੂੰ ਵੱਢਦੇ ਆ ਕਿ ਸ਼ਾਮਾਂ ਨੂੰ ਵੱਢਦੇ ਆ? ਮੇਰੀ ਤਾਂ ਆਦਤ ਹੈ ਵੀ ਪੱਠੇ ਸ਼ਾਮਾਂ ਨੂੰ ਵੱਢਣੇ ਆ, ਕਿਉਂਕਿ ਪੱਠਿਆਂ ਦਾ ਕਿਰਕ ਨਹੀਂ ਆਉਣੀ ਚਾਹੀਦੀ। ਜੇ ਪੱਠਿਆਂ ਦਾ ਕਿਰਕ ਆ ਗਈ ਤੇ ਫਿਰ ਸਮਝੋ ਕਿ ਧੱਕਾ ਹੋ ਰਿਹਾ ਪਸ਼ੂਆਂ ਨਾਲ। ਧੱਕਾ ਨਹੀਂ ਕਰਨਾ ਆਪਾਂ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਆ। ਜੋ ਸਾਡਾ ਜੇ ਧੱਕਾ ਹੁੰਦਾ ਕੋਈ ਗੱਲ ਨਹੀਂ, ਅਸੀਂ ਤਾਂ ਝੱਲ ਲੈਣਾ ਆ, ਪਰ ਬੇਜ਼ਬਾਨ ਕਿਹੜਾ ਬੋਲਣਾ ਆ। ਇਸ ਕਰਕੇ ਹੈ ਨਾ, आप लोग भी पट्ठे को रात को काटा करो, सॉरी, शाम को काटा करो, ਤੇ क्योंकि शाम को पट्ठे के साथ रेता नहीं आती, इसीलिए। ठंडा ठंडा मौसम ਹੋ ਗਿਆ ਹੈਗਾ ਆ, बादल छाया है ਮਾੜਾ ਮਾੜਾ, सूरज छुप रहा है, अंधेरा छा रहा है, अंधेरा कायम हो।
ਪੁੱਛੋ ਸ਼ਕਤੀਮਾਨ ਕੌਣ ਕੌਣ ਦੇਖਦਾ ਹੁੰਦਾ?
ਸ਼ਕਤੀਮਾਨ ਦੱਸੋ ਕੌਣ ਕੌਣ ਦੇਖਦਾ ਹੁੰਦਾ ਸੀਗਾ? ਸ਼ਕਤੀਮਾਨ ਦੇ ਵਿੱਚ ਕਹਿੰਦੇ ਅੰਧੇਰਾ ਕਾਇਮ ਹੋ, ਤੇ ਕਿਲਵਿਸ਼ ਕਹਿੰਦਾ ਹੁੰਦਾ ਸੀਗਾ। ਤੇ ਹੁਣ ਤੁਸੀਂ ਵੀ ਦੱਸਿਓ।
ਮੈਂ ਭਿਅੰਕਰ।
ਤੇ इसलिए मैं कह रहा हूँ, पट्ठा शाम को काटा करो, क्यों शाम का काटा हुआ पट्ठा जो है ना, उसके साथ मिट्टी नहीं आती, रेता नहीं आती, हरी हरी फसलें दिख रही है, पंछी गीत गा रहे हैं, काली घटा छाई है। ते अब हमारी मूंगी भी डिग गई है, उसको अब स्प्रे करेंगे, मौसम देखकर उसको काटना है, फिर ऐसे ऐसे काटेंगे, ऐसे ऐसे। ते लेबर भी मैंने कह दी है। ते इसलिए इसके पूरी प्रॉपर्टी जो है 2 एकड़, इसमें आलू लगाएंगे। अब मूंगी काट देनी है, इसको बहा कर ਚੰਗੀ ਤਰ੍ਹਾਂ ਸਵਾਰ ਕੇ फिर इसमें आलू लगेगा कच्ची पटाई का। ਤੇ ਇਸ ਕਰਕੇ ਤੁਸੀਂ ਨਾ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਸੁੱਖ ਵਲੌਗ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡਾ ਚੈਨਲ ਥੋੜ੍ਹਾ ਜਿਹਾ ਕਮੇਡੀ ਵੀ ਹੁੰਦਾ ਤੇ ਥੋੜ੍ਹਾ ਜਿਹਾ ਘਰੇਲੂ ਹੁੰਦਾ ਹੈ, ਕੋਈ ਲੱਚਰਤਾ ਨਹੀਂ ਹੁੰਦੀ ਹੈਗੀ। ਜੇ ਤੁਹਾਨੂੰ ਕਦੇ ਲੱਚਰ ਲੱਗੇ ਵੀ ਤਾਂ ਸੌਰੀ ਮੰਗਦੇ ਆ, ਮਾਫੀ ਮੰਗਦੇ ਆ ਸਾਰੇ ਭੈਣ ਭਰਾਵਾਂ ਤੋਂ। ਤੇ ਇਸ ਕਰਕੇ ਨਾ ਸਾਨੂੰ ਦੱਸਿਆ ਵੀ ਕਰੋ ਕਮੈਂਟ ਕਰਕੇ, ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀ ਲੱਗਦੀਆਂ ਆ, ਠੀਕ ਹੈ ਨਾ?
ਦੱਸਿਆ ਵੀ ਕਰੋ ਕਿੱਦਾਂ।
ਕਿਉਂਕਿ ਤੁਹਾਡੇ ਦੱਸਣ ਦੇ ਨਾਲ ਹੀ ਸਾਡੇ ਜੇ ਥੋੜ੍ਹੀ ਸੁਧਾਰ ਆਉਣਾ ਆ, ਜਿੱਦਾਂ ਕਹਿ ਦਿਓ ਕਿ ਹੱਥ ਦੀ ਸਫਾਈ ਆਉਂਦੀ ਆ। ਤੇ ਬਾਕੀ बादल भी इधर बहुत छाया हुआ है।
ਆਲੇ ਦੁਆਲੇ ਘੁਮਾ ਕੈਮਰਾ।
ਤੇ ਆਹ ਦੇਖੋ ਹਮਾਰਾ ਏਰੀਆ। ਦੇਖੋ ਜੀ, 10 ਮਿੰਟ ਤੱਕ ਇੱਥੇ ਕੋਈ ਨਹੀਂ ਹੋਣਾ, ਸੁੰਨਸਾਨ ਪਈ ਹੋਣੀ ਆ। ਤੇ ਉਹ ਰੋਡ ਹੈ ਸਾਹਮਣੇ, ਭੁਲੱਥ ਤੋਂ ਭੋਗਪੁਰ, ਭੋਗਪੁਰ ਤੋਂ ਭੁਲੱਥ ਮੇਨ ਰੋਡ ਆ, ਉੱਥੇ ਵੀ ਨਹੀਂ ਕੋਈ ਹੁੰਦਾ ਰਾਤ ਨੂੰ ਲੰਘਦਾ। ਤੇ ਇੱਧਰ ਦੇਖੋ ਵਾਤਾਵਰਨ, ਵਾਹ, तोते गीत गा रहे, अपने मज़े में लगे हुए हैं। ਤੇ इसको अंग्रेजी में करीब पैरट कहते हैं। ਚੂੰ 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 कर रहे हैं। ਤੇ ਸੋ
ਹਵਾ ਬਹੁਤ ਸੋਹਣੀ ਚੱਲਣ ਡਈ।
हवा, ठंडी हवा है, जैसे शिमले में चलती है ना, ऐसे चल रही है हवा।
ਸਾਡੇ ਸ਼ਿਮਲਾ ਕਿੱਥੇ ਦਾ।
ਤੇ
ਦੇਖੋ, ਜਿਹੜੇ ਘੁੰਮਣ ਚੱਲ ਜਾਂਦੇ ਨਾ, ਪਾਣੀ ਤੋਂ ਡਰਦੇ ਨਹੀਂ ਉਹ ਪਾਣੀ।
ਪਾਣੀ ਬਹੁਤ ਆਇਆ ਹੁਆ ਪਹਾੜੋਂ ਮੇਂ ਭਰਾਵਾ, ਡਰ ਲੱਗਦਾ ਆ। ਮੈਂ ਨਾ ਇੱਥੇ ਜਾਣਾ ਸੀ ਵਡਭਾਗ ਸਿੰਘ ਦੇ, ਮੈਂ ਨਹੀਂ ਗਿਆ, ਇਸੇ ਕਰਕੇ ਨਹੀਂ ਗਿਆ ਭਰਾਵਾ, ਉੱਧਰ ਮੌਸਮ ਬੜਾ ਖਰਾਬ ਆ, ਠੀਕ ਹੈ ਨਾ? ਕੀ ਪਤਾ ਕਦੋਂ ਕਿੱਥੇ ਢਿੱਗ ਡਿੱਗ ਪੈਣੀ ਆ। ਬਾਅਦ ਚ ਜਾਵਾਂਗੇ ਮੱਥਾ ਟੇਕਣ, ਹਜੇ ਕਿਤੇ ਨਹੀਂ ਜਾਣਾ ਹੈਗਾ।
ਬਹੁਤ ਸੱਚੀ ਦੇਖ ਕੇ, ਵੀਡੀਓ ਦੇਖ ਕੇ ਨਾ ਹੋਰ ਤਰ੍ਹਾਂ ਹੁੰਦੀ ਆ।
ਠੀਕ ਹੈ ਜੀ।